ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ khehra dairy farm patti tarn taran ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੀ ਵੀਡੀਓ ਹੈ। ਕਰਨਦੀਪ ਦੇ ਘਰੋਂ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਤਾਜ਼ੀਆਂ ਸੂਈਆਂ ਤਿੰਨ ਗਾਵਾਂ ਦਿਖਾਉਣੀਆਂ। ਪੁੱਛਦੇ ਹਾਂ ਕਰਨਦੀਪ ਦੇ ਕੋਲੋਂ ਸਾਰੀ ਇਹਨਾਂ ਦੀ ਡਿਟੇਲ, ਮੁੱਲ ਕੀ ਕਰਦਾ ਹੈ ਕਰਨਦੀਪ, ਕੀ ਇਹਨਾਂ ਦਾ ਮਿਲਕ ਰਿਕਾਰਡ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈ- ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੂਸਰੀ ਦੂਸਰੀ ਬੇਨਤੀ ਕਿ ਦੋਸਤੋ ਇਹ ਹੈ ਕਿ ਜਿਹੜਾ ਵੀ ਵੀਰ ਆਵੇ, ਇੱਥੇ ਆ ਕੇ ਆਪਣੀ ਚੁਆਈ ਕਰਕੇ, ਤਸੱਲੀ ਕਰਕੇ ਗਾਵਾਂ ਖਰੀਦਣੇ, ਪਸ਼ੂ ਜਿਹੜੇ ਖਰੀਦੇ, ਬਾਅਦ ਦੇ ਵਿੱਚ ਕੋਈ ਉਲਾਂਭੇ ਦੀ ਗੁੰਜਾਇਸ਼ ਹੀ ਨਾ ਰਵੇ। ਆਓ ਦੋਸਤੋ ਕਰੀਏ ਕਰਨਦੀਪ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਦੋਸਤੋ, ਪੁੱਛਦੇ ਹਾਂ ਕਰਨਦੀਪ ਨੂੰ ਸਾਰੀ ਇਹਨਾਂ ਦੀ ਡਿਟੇਲ। ਹਾਂ ਵੀ ਕਰਨਦੀਪ, ਕੀ ਹਾਲ ਚਾਲ?
ਵਧੀਆ ਵੀਰੇ।
ਆਪਣਾ ਐਡਰੈਸ ਬੋਲੇ ਕਰੇ।
ਮੇਰਾ ਨਾਮ ਮੇਰਾ ਕਰਨਦੀਪ ਸਿੰਘ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਫੋਨ ਨੰਬਰ ਵੀ ਬੋਲ ਦੇ।
ਅਠਾਨਵੇਂ ਪੰਜ ਸਤਵੰਜਾ ਤਰਤਾਲੀ ਪੰਜ ਸਤੱਤਰ।
ਕਰਨਦੀਪ, ਅੱਜ ਇਹ ਤਿੰਨ ਗਾਵਾਂ ਲੈਂਦੀਆਂ?
ਹਾਂਜੀ।
ਸ਼ੁਰੂ ਕਰੀਏ ਪਹਿਲੀ ਗਾਂ ਤੋਂ।
ਹਾਂਜੀ।
ਇਹਦੀ ਕੀ ਡਿਟੇਲ ਹੈ ਕਰਨਦੀਪ?
ਇਹ ਦੂਜਾ ਸੂਆ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਹੋਣਾ ਤਿੰਨ ਕੁ ਦਿਨ ਸੂਈ ਨੂੰ।
ਬੱਚਾ ਕੀ ਦਿੱਤਾ ਨੇ?
ਬੱਚਾ ਇਹਦੇ ਵਿੱਚ ਵੱਛੀ ਹੈ।
ਵੱਛੀ ਦੋਸਤੋ ਇੱਕ ਤੁਹਾਨੂੰ ਦਿਖਾ ਦਈਏ ਇਹਦੀ। ਦੋਸਤੋ, ਆਹ ਵੱਛੀ ਹੈ ਪਹਿਲੇ ਨੰਬਰ ਦੀ। ਵੱਛੀ ਬੜੀ ਖੂਬਸੂਰਤ ਹੈ ਦੋਸਤੋ। ਤਿੰਨ ਦਿਨ ਹੋ ਗਏ ਸੂਈ ਨੂੰ ਗਾਂ ਨੂੰ। ਥਣ ਹਵਾਨਾ ਦੋਸਤੋ ਤੁਹਾਨੂੰ ਇੱਕ ਨੇੜੇ ਤੋਂ ਵਿਖਾ ਦਿੰਦੇ। ਹਵਾਨਾ ਬਹੁਤ ਵਧੀਆ ਗਾਂ ਨੇ ਤਿਆਰ ਕੀਤਾ ਹੈ। ਪਿੱਛੇ ਨੂੰ ਵੀ ਹਵਾਨਾ ਕਾਫੀ ਹੈ, ਅੱਗੇ ਨੂੰ ਵੀ ਹਵਾਨਾ ਕਾਫੀ ਹੈ। ਥਣਾਂ ਦਾ ਸਾਈਜ਼ ਵੀ ਦੋਸਤੋ ਚੰਗਾ ਮੁੱਠੀ ਵਾਲਾ ਥਣ ਹੈ, ਨਿਖੜਵਾਂ ਥਣ ਲੱਗਿਆ ਗਾਂ ਨੂੰ। ਤੋਰ ਕੇ ਤੁਹਾਨੂੰ ਦਿਖਾਉਂਦੇ ਦੋਸਤੋ। ਚੰਗਾ ਕੱਦ ਕਾਠ ਹੈ ਗਾਂ ਦਾ, ਵਧੀਆ ਕੱਦ ਕਾਠ ਦੀ। ਹਵਾਨਾ ਦੋਸਤੋ ਤੁਸੀਂ ਇੱਕ ਵਾਰੀ ਵੇਖ ਸਕਦੇ ਜੇ, ਬਹੁਤ ਹੀ ਖੂਬਸੂਰਤ ਹਵਾਨਾ ਲੱਗਾ ਦੋਸਤੋ ਨੂੰ। ਮੋੜਲਾ ਕਰਨੀ। ਚੰਗੀ ਬਰੀਡ ਵਾਲੀ ਗਾਂ ਹੈ ਦੋਸਤੋ। ਥਣ ਦੋਸਤੋ ਤੁਹਾਨੂੰ ਇੱਕ ਵਾਰੀ ਦੂਸਰੇ ਪਾਸੇ ਤੋਂ ਦਿਖਾ ਦਿੰਦੇ ਹਾਂ। ਹਾਂ ਵੀ ਕਰਨਦੀਪ ਕੀ ਇਹਦਾ ਮੁੱਲ ਕਰਦਾ?
ਵੀਰੇ ਪਚਵੰਜਾ ਹਜ਼ਾਰ ਡਿਮਾਂਡ ਹੈ ਤੇ ਪੰਜਾਹ ਹਜ਼ਾਰ ਤੋਂ ਮਾਨਤਾਨ ਕਰਾਂਗੇ।
ਪਚਵੰਜਾ ਹਜ਼ਾਰ ਦੋਸਤੋ ਵੀਰ ਨੇ ਕਿਹਾ ਡਿਮਾਂਡ ਹੈ, ਪੰਜਾਹ ਹਜ਼ਾਰ ਦੇ ਵਿੱਚੋਂ ਜਿਹੜਾ ਆਪਾਂ ਇਹਦਾ ਮਾਣ ਤਾਣ ਕਰਾਂਗੇ। ਦੂਸਰੇ ਨੰਬਰ ਤੇ ਦੋਸਤੋ ਤੁਹਾਨੂੰ ਕੋਈ ਗਾਂ ਦਿਖਾਉਣੀ ਇੱਕ ਹੋਰ। ਪੁੱਛਦੇ ਆ ਕਰਨਦੀਪ ਤੋਂ ਇਹਦੀ ਵੀ ਡਿਟੇਲ ਸਾਰੀ। ਥਣ ਹਵਾਨਾ ਦੋਸਤੋ ਤੁਹਾਨੂੰ ਇਹਦਾ ਵੀ ਦਿਖਾ ਦਿੰਦੇ ਇੱਕ ਵਾਰੀ। ਬਹੁਤ ਵਧੀਆ ਥਣ ਲੱਗਿਆ ਇਹ ਗਾਂ ਨੂੰ ਵੀ। ਹਾਂ ਵੀ ਕਰਨਦੀਪ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਪਹਿਲਾ ਸੂਆ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਹੋਣੇ ਆ ਸੱਤ ਅੱਠ ਦਿਨ।
ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਹੁਣ ਕਿੰਨਾ ਦੁੱਧ ਤਿਆਰ ਥੱਲੇ?
ਇਹ ਥੱਲੇ ਬਾਰਾਂ ਲੀਟਰ ਆ।
ਪੂਰਾ ਤਿਆਰ ਹੈ?
ਹਾਂਜੀ।
ਦੋਸਤੋ, ਸੱਤ ਅੱਠ ਦਿਨ ਸੂਈ ਨੂੰ ਹੋ ਗਿਆ, ਬਾਰਾਂ ਲੀਟਰ ਦੁੱਧ ਤਿਆਰ ਹੈ ਵੀਰ ਕਹਿੰਦਾ। ਪਹਿਲਾ ਸੂਆ ਸੂਈ ਹੈ। ਬੱਚਾ ਕੀ ਦਿੱਤਾ ਨੇ ਕਰਨਦੀਪ?
ਇਹਦੇ ਪਿੱਛੇ ਵੱਛਾ।
ਇੱਕ ਵਾਰੀ ਦੋਸਤੋ ਆਹ ਬੱਚਾ ਹੈ ਦੋਸਤੋ ਇਹਦਾ ਵੱਛਾ। ਦੂਸਰੇ ਨੰਬਰ ਵਾਲੀ ਗਾਂ ਦਾ ਇਹ ਵੱਛਾ ਹੈ।
ਥਣ ਹਵਾਨਾ ਦੋਸਤੋ ਤੁਹਾਨੂੰ ਪਿੱਛੇ ਤੋਂ ਦਿਖਾਉਣਾ, ਥਣ ਦਾ ਕਾਫੀ ਗੈਪ ਹੈ। ਹਾਂ ਵੀ ਕਰਨਦੀਪ, ਕੀ ਮੁੱਲ ਕਰਦੇ ਇਹਦਾ?
ਵੀਰੇ ਬਤਾਲੀ ਹਜ਼ਾਰ ਮੁੱਲ ਕਰਦੇ ਇਹਦਾ ਤੇ ਚਾਲੀ ਹਜ਼ਾਰ ਤੋਂ ਮਾਨਤਾਨ ਕਰਾਂਗੇ।
ਹਾਂ, ਅੱਛਾ, ਦੇ ਦੋਗੇ ਉਨਤਾਲੀ ਹਜ਼ਾਰ ਦੀ?
ਹਾਂਜੀ, ਉਨਤਾਲੀ ਹਜ਼ਾਰ ਦੀ ਦੇਣਾ।
ਦੋਸਤੋ, ਬਤਾਲੀ ਹਜ਼ਾਰ ਰੁਪਈਆ ਵੀਰ ਨੇ ਮੁੱਲ ਕੀਤਾ ਹੈ, ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰਕੇ ਉਨਤਾਲੀ ਹਜ਼ਾਰ ਹੀ ਵੀਰ ਕਹਿੰਦਾ ਦੇ ਦਾਂਗੇ। ਤੀਸਰੇ ਨੰਬਰ ਤੇ ਦੋਸਤੋ ਤੁਹਾਨੂੰ ਕਾਫੀ ਵੱਡੇ ਕੱਦ ਕਾਠ ਦੀ ਗਾਂ ਦਿਖਾਉਣੀ ਹੈ। ਚੰਗੀ ਵਧੀਆ ਗਾਂ, ਚੰਗਾ ਵੱਡਾ ਬੋਡੀ weight ਹੈ, ਫਾਰਮ ਵਾਲੀ ਗਾਂ ਹੈ ਦੋਸਤੋ, ਚੰਗੇ ਹੈਵੀ ਬੋਡੀ weight ਦੀ ਗਾਂ ਹੈ। ਇਹਦੇ ਦੋਸਤੋ ਥਣ ਵੀ ਲਾਜਵਾਬ ਹੈ, ਬੜੀ ਬਿਊਟੀ ਹੈ ਗਾਂ ਦੀ ਦੋਸਤੋ ਦੀ। ਇੱਕ ਸਿੰਗ ਹੈ ਦੋਸਤੋ ਦਾ, ਸ਼ਾਈਨਿੰਗ ਬੜੀ ਹੈ ਦੋਸਤੋ ਗਾਂ ਦੀ। ਕਰਨਦੀਪ ਤੋਂ ਪੁੱਛਦੇ ਆਂ ਇਹਦੀ ਵੀ ਡਿਟੇਲ। ਹਾਂ ਵੀ ਕਰਨਦੀਪ,
ਹਾਂਜੀ ਵੀਰੇ, ਦੂਜਾ ਸੂਆ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਨੇ ਛੇ ਕੁ ਦਿਨ ਸੂਈ ਨੂੰ।
ਅੱਛਾ, ਬੱਚਾ ਕੀ ਦਿੱਤਾ ਨੇ?
ਬੱਚਾ ਇਹਨੇ ਵੱਛੀ ਦਿੱਤੀ ਹੈ।
ਅੱਛਾ ਜੀ। ਸੋ ਆਹ ਦੀ ਵੱਛੀ ਹੈ, ਛੇ ਦਿਨ ਹੋ ਗਏ ਕਰਨਦੀਪ ਕਹਿੰਦਾ ਸੂਈ ਨੂੰ, ਅਜੇ ਨਾੜੂ ਨਾਲ ਹੀ ਹੈ ਦੋਸਤੋ ਵੱਛੀ ਦਾ। ਵੱਛੀ ਦੋਸਤੋ ਕਾਫੀ ਖੂਬਸੂਰਤ ਦਿੱਤੀ ਨੇ। ਕਰਨਦੀਪ, ਕੀ ਡਿਟੇਲ ਇਸ ਗਾਂ ਦੀ?
ਇਹ ਵੀਰੇ ਦੂਜਾ ਸੂਆ ਸੂਈ ਹੈ ਤੇ ਹੁਣ ਦੁੱਧ ਇਹਦੇ ਥੱਲੇ ਸਤਾਰਾਂ ਲੀਟਰ ਹੈ।
ਦੁੱਧ ਕਿੰਨਾ? ਸਤਾਰਾਂ ਅਠਾਰਾਂ ਕਿਲੋ ਹੈ।
ਹਾਂਜੀ, ਤੇ ਪੰਜੀ ਲੀਟਰ ਕਰੂਗੀ।
ਅੱਛਾ, ਪੰਜੀ ਲੀਟਰ ਕਰੂਗੀ।
ਹਾਂਜੀ,
ਠੀਕ ਹੈ ਜੀ। ਦੋਸਤੋ ਦੂਸਰਾ ਸੂਆ ਸੂਈ ਹੈ, ਸੱਤ ਅੱਠ ਦਿਨ ਸੂਈ ਨੂੰ ਹੋ ਗਏ। ਹੁਣ ਜਿਹੜਾ ਦੁੱਧ ਦੱਸਦਾ ਕਰਨਦੀਪ ਥੱਲੇ ਤੇ ਸਤਾਰਾਂ ਤੋਂ ਅਠਾਰਾਂ ਕਿਲੋ ਆ, ਪੱਚੀ ਲੀਟਰ ਕਹਿੰਦਾ, ਚਲੋ ਬਾਈ ਲੀਟਰ ਮੰਨ ਕੇ ਚਲੋ, ਬਾਈ ਲੀਟਰ ਤਾਂ ਬੜੇ ਮਜ਼ੇ ਨਾਲ ਕਰੂਗੀ ਜਿਹੋ ਜਿਹੇ ਥਣ ਹਵਾਨਾ ਲੱਗਾ ਨਾ ਦੋਸਤੋ। ਬਾਕੀ ਪੁੱਛਦੇ ਹਾਂ ਕਰਨਦੀਪ ਤੋਂ ਇਹਦਾ ਮੁੱਲ। ਕਰਨਦੀਪ, ਕੀ ਮੁੱਲ ਕਰਦੇ?
ਇਹਦਾ ਵੀਰੇ ਪੈਂਹਠ ਹਜ਼ਾਰ ਤੋਂ ਮਾਨਤਾਨ ਕਰਾਂਗੇ।
ਕਿੰਨਾ ਮੁੱਲ ਵੀਰ ਦੱਸਿਆ?
ਵੀਰੇ ਇਹਦਾ ਪੈਂਹਠ ਹਜ਼ਾਰ ਮੁੱਲ ਹੈ ਤੇ ਸੱਠ ਹਜ਼ਾਰ ਤੋਂ ਮਾਨਤਾਨ ਕਰਾਂਗੇ।
ਪੈਂਹਠ ਹਜ਼ਾਰ ਦੋਸਤੋ ਉਹਦਾ ਵੀਰ ਨੇ ਮੁੱਲ ਕੀਤਾ ਹੈ, ਸੱਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਕਰਾਂਗੇ। ਚੰਗੇ ਵੱਡੇ ਬੋਡੀ weight ਦੀ ਗਾਂ ਹੈ, ਤੁਹਾਨੂੰ ਖੋਲ ਕੇ ਦਿਖਾਉਣੇ, ਖੋਲ ਕਰਨ ਦੀ ਵੀ ਕਰੀ ਦੋਸਤੋ। ਬਹੁਤ ਵੱਡੇ ਬੋਡੀ weight ਦੀ ਗਾਂ, ਫਾਰਮ ਵਾਲੀ ਗਾਂ ਵਾ, ਚੰਗਾ ਕੱਦ ਕਾਠ ਲੱਗਾ ਹੈ ਗਾਂ ਨੂੰ ਦੋਸਤੋ। ਅਜੇ ਪੂਰਾ ਹਵਾਨਾ ਤਿਆਰ ਕਰੂਗੀ ਦੋਸਤੋ, ਅਜੇ ਮਤਲਬ ਗਾਂ ਸੱਤ ਅੱਠ ਦਿਨ ਹੋਏ ਸੂਈ ਨੂੰ। ਸ਼ਾਈਨਿੰਗ ਵੀ ਦੋਸਤੋ ਪੂਰੀ ਹੈ, ਬਰੀਡ ਵਾਲੀ ਗਾਂ, ਚੰਗੀ ਨਸਲ ਦੀ ਗਾਂ ਦੋਸਤੋ। ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਕਰੂਗੀ। ਵੀਡੀਓ ਨੂੰ ਪੂਰਾ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ।